ਦੇਖਿਓ ਜੀ ਕਿੰਨਾ ਫਰਕ ਪੈ ਗਿਆ।
ਗੱਲ ਪੱਕੀ ਰਮਨ, ਬਹੁਤ ਨਿਖਾਰ ਆ ਗਿਆ ਯਾਰ।
ਹਾਂਜੀ, ਤੇ ਕਮਾਲ ਆ ਜੀ ਨਾਈਟ ਕਰੀਮ ਦਾ।
ਨਾਈਟ ਕਰੀਮ ਦਾ?
ਹਾਂਜੀ, ਜਿਹੜੀ ਆਪਾਂ ਬਣਾਈ ਸੀ ਜੀ ਕੱਲ ਪਰਸੋਂ, ਤੇ ਦੇਖ ਲਓ ਦੋ ਕੁ ਦਿਨਾਂ ਨਾਲ ਹੀ ਕਿੰਨਾ ਜ਼ਿਆਦਾ ਫਰਕ ਪੈ ਗਿਆ ਜੀ।
ਤੇ ਠੀਕ ਹੈ, ਇਹ ਜਿਹੜਾ ਗਰਮੀ ਨਾਲ ਰੰਗ ਕਾਲਾ ਹੋਇਆ ਉਹ ਹੋ ਜੂ ਗੋਰਾ ਗੋਰਾ?
ਹਾਂਜੀ, ਕਾਲਾ ਕੀ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ ਨੇ ਜੀ ਗਰਮੀ 'ਚ, ਉਹ ਸਾਰੀਆਂ ਆਪਾਂ ਇਸ ਕਰੀਮ ਨਾਲ ਹੱਲ ਕਰ ਲਾਂਗੇ। ਤੇ ਦੇਖੋ ਤਾਂ ਸਹੀ ਕਿੰਨਾ ਫਰਕ ਪੈ ਗਿਆ, ਮੈਨੂੰ ਤਾਂ ਖੁਦ ਨੂੰ ਹੀ ਨਹੀਂ ਯਕੀਨ ਹੋ ਰਿਹਾ ਵੀ ਇੰਨਾ ਵਧੀਆ ਫਰਕ ਪਾਉਂਦੀ ਹੈ ਇਹ ਕਰੀਮ।
ਗੱਲ ਪੱਕੀ ਆ। ਚਲੋ ਫਿਰ ਆ ਜਾਓ, ਆਪਣੇ ਦੋਸਤਾਂ ਨੂੰ ਵੀ ਦੱਸੀਏ।
ਚਲੋ ਜੀ। ਲਓ ਜੀ, ਸਭ ਤੋਂ ਪਹਿਲਾਂ ਲੈਣੀ ਹੈ ਜੀ ਆਪਾਂ ਐਲੋਵੇਰਾ ਜੈਲ। ਇਹ ਆਪਾਂ ਹੋਮਮੇਡ ਵੀ ਲੈ ਸਕਦੇ ਹਾਂ ਤੇ ਜਿਹੜੀ ਬਾਜ਼ਾਰ ਚੋਂ ਮਿਲਦੀ ਹੈ ਉਹ ਵੀ ਆਪਾਂ ਲੈ ਸਕਦੇ ਹਾਂ ਜੀ, ਕਿਉਂਕਿ ਜੇਕਰ ਲੰਮਾ ਟਾਈਮ ਚਲਾਉਣੀ ਹੋਵੇ ਫਿਰ ਤਾਂ ਆਪਾਂ ਬਾਜ਼ਾਰ ਵਾਲੀ ਲੈ ਸਕਦੇ ਹਾਂ, ਤੇ ਜੇਕਰ ਦੋ ਤਿੰਨ ਦਿਨਾਂ ਵਾਸਤੇ ਬਣਾਉਣੀ ਹੋਵੇ ਫਿਰ ਜਿਹੜੀ ਹੋਮਮੇਡ ਮਤਲਬ ਘਰ ਵਿੱਚ ਪਲਾਂਟ ਲੱਗੇ ਹੁੰਦੇ ਆ ਉਹ ਤੋਂ ਵੀ ਆਪਾਂ ਇਹ ਜੈਲ ਤਿਆਰ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਇਹ ਆਪਾਂ ਲੈਣੇ ਨੇ ਜੀ ਚਾਰ ਚਮਚ।
ਚਾਰ ਚਮਚੇ ਐਲੋਵੇਰਾ ਜੈਲ ਦੇ ਹੈ।
ਹਾਂਜੀ, ਤੇ ਇਹ ਆਪਾਂ ਫੁੱਲ ਫੁੱਲ ਭਰ ਕੇ ਪਾ ਲੈਣੇ ਨੇ।
ਠੀਕ ਹੈ ਰਮਨ।
ਐਲੋਵੇਰਾ ਜੈਲ ਆ ਜਿਹੜੀ ਜੀ, ਇਹ ਟੈਨਿੰਗ ਵੀ ਰਿਮੂਵ ਕਰਦੀ ਆ ਫੇਸ ਤੇ, ਜਿਵੇਂ ਹੁਣ ਕਈ ਵਾਰ ਹੋ ਜਾਂਦੇ ਨੇ ਜੀ ਛਾਈਆਂ ਹੋ ਜਾਂਦੀਆਂ, ਫਿੰਸੀਆਂ ਹੋ ਜਾਂਦੀਆਂ ਨੇਗੀਆਂ, ਸੋ ਉਹਦੇ ਵਾਸਤੇ ਵੀ ਵਧੀਆ ਜੀ।
ਹੂੰ
ਮਤਲਬ ਇਹ ਠੰਡਕ ਦਿੰਦੀ ਹੈ ਜੀ। ਹੁਣ ਜਿਹੜੀਆਂ ਆਉਂਦੀਆਂ ਨੇਗੀਆਂ ਸੂਰਜ ਤੋਂ ਕਿਰਨਾਂ, ਜਿਹਦੇ ਨਾਲ ਜਿਹੜੀ skin ਉਹ skin ਤੇ ਟੈਨਿੰਗ ਆ ਜਾਂਦੀ, ਮਤਲਬ ਵੀ ਕਾਲੀ ਹੋ ਜਾਂਦੀ ਆ, ਉਹਨੂੰ ਵੀ ਚੱਕਦੀ ਹੈ ਜਿਹੜੀ ਐਲੋਵੇਰਾ ਜੈਲ। ਇਹ ਆਪਾਂ ਜੇਕਰ ਮਤਲਬ ਰੈਗੂਲਰ ਹੋਮ ਜਿਹੜੀ ਘਰ 'ਚ ਪਲਾਂਟ ਲੱਗੇ ਉਹ ਵੀ ਆਪਾਂ ਫੇਸ ਤੇ ਅਪਲਾਈ ਕਰਦੇ ਆ, ਉਹਦੇ ਨਾਲ ਵੀ ਬਹੁਤ ਫਰਕ ਮਹਿਸੂਸ ਹੁੰਦਾ ਜੀ ਇਸ ਚੀਜ਼ ਨਾਲ।
ਮਤਲਬ ਵਧੀਆ ਰਹਿੰਦੀ ਹੈ ਜੇ ਆਪਾਂ ਲਾਉਣੇ ਆ ਗਰਮੀਆਂ 'ਚ ਐਲੋਵੇਰਾ ਜੈਲ ਆ ਜਿਹੜੀ, ਹਨਾ?
ਹਾਂਜੀ, ਤੇ ਇਹਦੇ ਵਿੱਚ ਜਾਂ ਤਾਂ ਆਪਾਂ ਪਾਵਾਂਗੇ ਜੀ ਆਲੂ ਦਾ ਰਸ ਤੇ ਜਾਂ ਆਪਾਂ ਪਾਉਣਾ ਜੀ ਖੀਰੇ ਦਾ ਰਸ।
ਹੂੰ
ਤੇ ਆਹ ਆਪਾਂ ਲੈ ਲਿਆ ਜੀ ਖੀਰਾ, ਤੇ ਹੁਣ ਆਪਾਂ ਇਹਨੂੰ ਕੱਦੂਕਸ ਕਰ ਲੈਂਦੇ ਹਾਂ ਜੀ, ਮਤਲਬ ਇਹਦਾ ਆਪਾਂ ਜੂਸ ਕੱਢਣਾ ਗਾ।
ਠੀਕ ਹੈ। ਹੂੰ ਠੀਕ ਹੈ ਜੀ, ਖੀਰੇ ਦਾ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਕੱਦੂਕਸ ਕਰ ਲਾਂਗੇ ਜੀ ਬਰੀਕ ਆ ਉਹਦੇ ਨਾਲ।
ਠੀਕ ਹੈ, ਜਿਵੇਂ ਆਪਾਂ ਉਹ ਦੂਜੀ ਵੀਡੀਓ 'ਚ ਕਰਿਆ ਸੀਗਾ ਰਮਨ।
ਹਾਂਜੀ, ਜਿਵੇਂ ਹੁਣ ਅੱਖਾਂ ਦੇ ਡਾਰਕ ਸਰਕਲ ਹੋ ਜਾਂਦੇ ਨੇ ਜੀ, ਉਹ ਤੇ ਵੀ ਆਪਾਂ ਅਪਲਾਈ ਕਰ ਸਕਦੇ ਹਾਂ, ਤੇ ਨਹੀਂ ਆਪਾਂ ਜਿਹੜੀ ਡਾਰਕ ਸਰਕਲ ਵਾਸਤੇ ਅਲੱਗ ਤੋਂ ਬਣਾਈ ਹੋਈ ਹੈ ਜੀ, ਉਹ ਵੀ ਆਪਾਂ ਵਰਤ ਕੇ ਬਹੁਤ ਫਰਕ ਮਹਿਸੂਸ ਹੁੰਦਾ ਜੀ।
ਹੂੰ
ਉਹ ਮੈਂ ਖੁਦ ਨੇ ਵਰਤੀ ਹੋਈ ਆ, ਮਤਲਬ ਜਿਹੜੇ ਡਾਰਕ ਸਰਕਲ ਉਹ ਖਤਮ ਹੋ ਜਾਂਦੇ ਨੇ ਥੋੜ੍ਹੇ ਹੀ ਦਿਨਾਂ ਵਿੱਚ ਹੀ।
ਠੀਕ ਹੈ ਜੀ। ਹੂੰ
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਕੱਦੂਕਸ ਕਰ ਲਾਂਗੇ ਤੇ ਜਿਹੜਾ ਖੀਰੇ ਦਾ ਉਹ ਆਪਾਂ ਜੂਸ ਕੱਢ ਲਾਂਗੇ ਜੀ।
ਠੀਕ ਹੈ ਜੀ।
ਤੇ ਲਓ ਜੀ, ਜਿਹੜਾ ਸਾਰਾ ਖੀਰਾ ਸੀ ਉਹ ਆਪਾਂ ਕੱਦੂਕਸ ਕਰ ਲਿਆ। ਤੇ ਹੁਣ ਆਪਾਂ ਕੋਈ ਵੀ ਜਾਂ ਤਾਂ ਕੱਪੜਾ ਲੈ ਲੈਣਾ ਤੇ ਜਾਂ ਆਪਾਂ ਚਾਹ ਪੁਣਨੀ ਲੈ ਲੈਣੀ ਹੈਗੀ, ਤੇ ਉਹਦੇ ਹਾਂਜੀ, ਤੇ ਇਹਦੇ ਨਾਲ ਆਪਾਂ ਇਹਨੂੰ ਪੁਣ ਲਾਂਗੇ ਜੀ।
ਠੀਕ ਹੈ ਜੀ। ਲਓ ਚਾਹ ਪੋਨੀ ਮੈਂ ਫੜਾ ਦਿੰਦਾ ਜੀ। ਇਹ ਆ ਲਓ। ਠੀਕ ਹੈ,
ਸਾਰਾ ਜਿਹੜਾ ਰਸ ਹੈ ਉਹ ਆਪਾਂ ਇਹਦੇ ਵਿੱਚ ਪਾ ਲਾਂਗੇ।
ਮਤਲਬ ਕੱਲਾ ਆਪਾਂ ਪਾਣੀ ਪਾਣੀ ਜਿਹਾ ਕੱਢ ਲੈਣਾ, ਖੀਰੇ ਦਾ ਜੂਸ ਕੱਢ ਲੈਣਾ।
ਹਾਂਜੀ, ਕੱਪੜੇ ਨਾਲ ਵਧੀਆ ਨਿਕਲਦਾ ਜੀ ਕੱਪੜੇ, ਜੇਕਰ ਆਪਾਂ ਨੂੰ ਕਾਫੀ ਲੋੜ ਹੋਵੇ ਫਿਰ ਤਾਂ ਆਪਾਂ ਕੱਪੜੇ ਨਾਲ ਕੱਢ ਸਕਦੇ ਹਾਂ।
ਹੂੰ ਹਾਂਜੀ,
ਵੈਸੇ ਇਹਦੇ ਵਿੱਚ ਕਾਫੀ ਜੂਸ ਸੀਗਾ ਤੇ ਤਾਂ ਹੀ ਆਪਾਂ ਛਾਨਣੀ ਵਰਤ ਲਈ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਨਿਕਲ ਰਿਹਾ ਹੈਗਾ।
ਠੀਕ ਹੈ ਜੀ। ਆਹ ਮਤਲਬ ਵਧੀਆ ਖੀਰੇ ਦਾ ਜੂਸ ਆ ਜਿਹੜਾ ਪਾਣੀ ਨੇ ਕੱਢ ਲਿਆ ਆਪਾਂ।
ਹਾਂਜੀ, ਗਰਮੀ ਦੇ ਦੌਰਾਨ ਆਪਾਂ ਨੂੰ ਠੰਡਕ ਦਿੰਦਾ ਜੀ ਖੀਰਾ, ਜਿਵੇਂ ਆਪਾਂ ਖਾਂਦੇ ਹਾਂ ਸਲਾਦ ਦੇ ਤੌਰ ਤੇ ਵਰਤਦੇ ਹਾਂ, ਜਾਂ ਆਪਾਂ ਨਾਈਟ ਕਰੀਮ ਬਣਾਉਂਦੇ ਹਾਂ, ਜਾਂ ਜੇ ਆਪਾਂ ਉਂਝ ਹੀ ਸਲਾਈਸ ਕੱਟ ਕੇ ਅੱਖਾਂ ਤੇ ਰੱਖਦੇ ਹਾਂ ਤਾਂ ਅੱਖਾਂ ਦੀ ਜਿਹੜੀ ਸੋਜ ਆ ਜੀ ਤੇ ਅੱਖਾਂ ਦੇ ਮਤਲਬ ਜਿਵੇਂ ਡਾਰਕ ਸਰਕਲ ਪੈ ਜਾਂਦੇ ਉਹ ਤੋਂ ਸਾਨੂੰ ਮੁਕਤੀ ਮਿਲਦੀ ਹੈ।
ਤੇ
ਸੋ ਬਹੁਤ ਵਧੀਆ ਚੀਜ਼ ਆ ਜੀ, ਇਹਦੇ ਵਿੱਚ ਵਿਟਾਮਿਨ ਸੀ ਹੁੰਦਾ।
ਹੂੰ ਕਾਫੀ ਵਿਟਾਮਿਨ ਤੇ ਉਹ ਹੁੰਦੇ ਆਗੇ। ਹੁਣ ਜਿਵੇਂ ਮਗਜ ਹੁੰਦੇ, ਇਹਦੇ ਚ ਮਗਜਾਂ 'ਚ ਵੀ ਬਹੁਤ ਤਾਕਤ ਹੁੰਦੀ ਹੈ ਨਾ ਰਮਨ ਕਹਿੰਦੇ।
ਹਾਂਜੀ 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 ਹਾਂਜੀ।
ਤੇ ਲਓ ਜੀ, ਆਪਾਂ ਜੂਸ ਕੱਢ ਲਿਆ।
ਹਾਂਜੀ।
ਤੇ ਇੱਕ ਚੌਲਾਂ ਵਾਲੀ ਕਰੀਮ ਵੀ ਆਪਾਂ ਬਣਾਵਾਂਗੇ ਜੀ, ਉਹਦੇ ਨਾਲ ਵੀ ਬਹੁਤ ਫਰਕ ਮਿਲਦਾ। ਤੇ ਜਿਹੜੀ ਆਹ ਚੀਜ਼ ਇਹਦਾ ਤਾਂ ਕੋਈ ਅੰਤ ਨਹੀਂ ਜੀ, ਮਤਲਬ ਬਹੁਤ ਵਧੀਆ ਰਿਜ਼ਲਟ ਆਉਂਦਾ।
ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਕੀ ਕਰਨਾ ਰਮਣੇ?
ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਕਰਕੇ ਜਿਹੜਾ ਜੂਸ ਉਹ ਮਿਕਸ ਕਰਕੇ ਇੱਕ ਵਧੀਆ ਪੇਸਟ ਤਿਆਰ ਕਰ ਲਾਂਗੇ, ਕਿਉਂਕਿ ਜਿਹੜੀ ਐਲੋਵੇਰਾ ਜ਼ਿਆਦਾ ਹਾ ਮਤਲਬ ਵੀ ਪੇਸਟ ਵਧੀਆ ਨਹੀਂ ਹੈਗਾ ਜੀ ਇਹਦਾ। ਤੇ ਆਪਾਂ ਪਤਲਾ ਜਿਹਾ ਪੇਸਟ ਬਣਾਉਣਾ ਜੀ, ਇਹਦੇ ਵਿੱਚ ਆਪਾਂ ਥੋੜਾ ਥੋੜਾ ਕਰਕੇ ਵਿੱਚ ਪਾਉਂਦੇ ਜਾਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਕੇ ਇੱਕ ਕਰੀਮੀ ਫਾਰਮ 'ਚ ਤਿਆਰ ਕਰਨੀ ਹੈ ਜੀ ਇਹ।
ਹਾਂਜੀ। ਹੂੰ। ਠੀਕ ਹੈ, ਥੋੜਾ ਜਿਹਾ ਪਤਲਾ ਕਰ ਲੈਣਾ ਮਤਲਬ ਜੈਲ ਨੂੰ।
ਹਾਂਜੀ।
ਹੂੰ।
ਤੇ ਹੁਣ ਆਪਾਂ ਇਹਦੇ ਵਿੱਚ ਤਿੰਨ ਚਾਰ ਚਮਚ ਪਾ ਲਾਂਗੇ ਜੀ। ਤਿੰਨ ਚਾਰ ਚਮਚ ਆਪਾਂ ਪਾਏ ਜੀ ਐਲੋਵੇਰਾ ਜੈਲ ਤੇ ਚਾਰ ਚਮਚੇ ਆਪਾਂ ਇਹਦੇ ਵਿੱਚ ਪਾਵਾਂਗੇ ਖੀਰੇ ਦੇ ਰਸ ਦੇ।
ਤੇ ਇਹਨੂੰ ਲਗਾਤਾਰ।
ਦੋ ਆਪਾਂ ਪਾ ਲਏ, ਦੋ ਦੋ ਆਪਾਂ ਚਮਚੇ ਇਹਦੇ ਵਿੱਚ ਹੋਰ ਪਾ ਲਾਂਗੇ ਜੀ।
ਠੀਕ ਹੈ ਜੀ, ਖੀਰੇ ਦਾ ਰਸ ਪਾ ਲੈਣਾ ਦੋ ਚਮਚੇ ਹੋਰ।
ਹਾਂਜੀ, ਇੱਕਦਮ ਨਹੀਂ ਪਾਉਣਾ ਜੀ, ਹੌਲੀ ਹੌਲੀ ਕਰਕੇ ਆਪਾਂ ਨੂੰ ਮਿਕਸ ਕਰਦੇ ਜਾਣਾਗਾ ਤੇ ਵਧੀਆ ਜਿਹੜਾ ਇਹਦਾ ਪੇਸਟ ਉਹ ਆਪਾਂ ਬਣਾ ਕੇ ਤਿਆਰ ਕਰ ਲੈਣਾ।
ਹੂੰ। ਦੋ ਤਾਂ ਆਪਾਂ ਪਾ ਲਏ, ਦੋ ਹੋਰ ਪਾ ਲੈਨੇ ਆ।
ਹਾਂਜੀ।
ਹੂੰ, ਦੋ ਹੋਰ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਰਲਾ ਲਈਏ ਮਤਲਬ ਹੈ।
ਹਾਂਜੀ।
ਠੀਕ ਹੈ ਜੀ।
ਤੇ ਲਓ ਜੀ, ਚਾਰ ਚਮਚੇ ਇਹਦੇ ਮਿਕਸ ਕਰਕੇ ਆਪਾਂ ਇਸ ਪ੍ਰਕਾਰ ਬਣਾ ਲਈ ਜੀ, ਮਤਲਬ ਕਰੀਮੀ ਜੀ ਫਾਰਮ ਚ ਆ ਗਈ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚਾ ਨਾਰੀਅਲ ਦਾ ਤੇਲ, ਮਤਲਬ ਜਿਹੜਾ ਤੇਲ ਉਹ ਆਪਾਂ ਵਰਤ ਲੈਣਾਗਾ।
ਹੂੰ।
ਇਹ ਮੈਂ ਫਰਿੱਜ 'ਚ ਰੱਖਤਾ ਸੀ ਤੇ ਜੰਮ ਚੁੱਕਿਆ ਜੀ।
ਠੀਕ ਹੈ ਜੀ। ਜਮਾ ਕੇ ਪਾਉਣਾ ਇਹਨੂੰ ਆਪਾਂ।
ਹਾਂਜੀ, ਕਿਉਂਕਿ ਜ਼ਿਆਦਾ ਮਤਲਬ ਇਹ ਆਇਲੀ ਜਿਹਾ ਹੁੰਦਾਗਾ, ਪਿਘਲ ਜਾਂਦਾ ਗਰਮੀ 'ਚ, ਤੇ ਇਸ ਕਰਕੇ ਆਪਾਂ ਇਹਨੂੰ ਫਰਿੱਜ 'ਚ ਰੱਖ ਦੇਣਾ ਜੀ, ਤੇ ਫਿਰ ਵਧੀਆ ਕਰੀਮ ਬਣ ਕੇ ਤਿਆਰ ਹੁੰਦੀ, ਕਿਉਂਕਿ ਕਰੀਮ ਵੀ ਫਰਿੱਜ 'ਚ ਹੀ ਰੱਖਣੀ ਪਊ ਜੀ।
ਹੂੰ। ਠੀਕ ਹੈ ਜੀ।
ਤੇ ਜਾਂ ਜੋ ਵੀ ਆਪਾਂ ਨੂੰ ਤੇਲ ਜਾਂ ਮਤਲਬ ਪਸੰਦ ਹੋਵੇ ਉਹ ਆਪਾਂ ਪਾ ਸਕਦੇ, ਜਿਵੇਂ ਬਦਾਮ ਦਾ ਤੇਲ ਹੋ ਗਿਆ ਜੀ, ਜਾਂ ਹੋ ਗਿਆ ਜੀ ਜਿਵੇਂ ਆਪਾਂ ਕਹਿ ਸਕਦੇ ਹਾਂ ਫੇਸ ਤੇ ਲਗਾਉਣ ਵਾਸਤੇ, ਜਿਵੇਂ ਸਭ ਤੋਂ ਵਧੀਆ ਤਾਂ ਹੈਗਾ ਜੀ ਨਾਰੀਅਲ ਦਾ ਤੇਲ।
ਹੂੰ।
ਨਹੀਂ ਤੁਸੀਂ ਬਦਾਮ ਦਾ ਤੇਲ ਵੀ ਲੈ ਸਕਦੇ ਹੋ, ਜਾਂ ਜੋ ਵੀ ਆਪਾਂ ਨੂੰ ਅਸੈਂਸ਼ੀਅਲ ਆਇਲ ਪਸੰਦ ਹੋ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਠੀਕ ਹੈ ਜੀ। ਹੁਣ ਆਪਾਂ ਇਹ
ਪਰ ਜਿਵੇਂ ਹੁਣ ਗਰਮੀ ਆ ਜੀ, ਉਹਦੇ ਵਿੱਚ ਜਿਹੜਾ ਨਾਰੀਅਲ ਦਾ ਤੇਲ ਆ ਇਹ ਠੰਡਕ ਦਿੰਦਾ, ਜਿਵੇਂ ਆਪਾਂ ਵਾਲਾਂ ਤੇ ਵੀ ਲਾਉਂਦੇ ਆਂਗੇ। ਸੋ ਇਹ ਤੇਲ ਆ ਜਿਹੜਾ ਬਹੁਤ ਵਧੀਆ ਜੀ, ਤੇ ਇਹਨੂੰ ਆਪਾਂ ਵਿਸਕਰ ਨਾਲ ਚੰਗੀ ਤਰ੍ਹਾਂ ਇੱਕ ਕਰੀਮੀ ਫਾਰਮ 'ਚ ਤਿਆਰ ਕਰ ਲਾਂਗੇ ਜੀ।
ਹੂੰ। ਠੀਕ ਹੈ, ਇਹਨੂੰ ਵੀ ਰਲਾ ਲੈਣਾ ਵਿੱਚ ਆਪਾਂ।
ਹਾਂਜੀ, ਇੱਕ ਫੁੱਲ ਭਰ ਕੇ ਆਪਾਂ ਪਾ ਲੈਣਾ ਜੀ ਚਮਚਾ, ਤੇ ਤੁਸੀਂ ਦੇਖੋ ਵੀ ਕਿੰਨੀ ਵਧੀਆ ਕਰੀਮ ਜਿਹੜੀ ਬਣ ਕੇ ਤਿਆਰ ਹੋ।
ਹੂੰ।
ਚੰਗੀ ਤਰ੍ਹਾਂ ਆਪਾਂ ਇਹਨੂੰ ਫੈਂਟ ਲੈਣਾ ਜੀ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਕਰੀਮੀ ਫਾਰਮ 'ਚ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਦੋ ਵਿਟਾਮਿਨ ਈ ਦੇ ਕੈਪਸੂਲ।
ਠੀਕ ਹੈ ਜੀ, ਕੈਪਸੂਲ ਪਾ ਲੈਣੇ ਆ ਵਿਟਾਮਿਨ ਈ ਦੇ ਹਰੇ ਜੀ।
ਹਾਂਜੀ, skin ਵਾਸਤੇ ਸਭ ਤੋਂ ਵਧੀਆ ਨੇ ਜੀ, ਕੋਈ ਵੀ ਪ੍ਰੋਬਲਮ ਹੈਗੀ ਉਹ ਇਹਦੇ ਨਾਲ ਸਹੀ ਹੁੰਦੀ ਹੈਗੀ।
ਹੂੰ।
ਆਪਣੀ skin ਵਾਸਤੇ ਜਿਹੜਾ ਵਿਟਾਮਿਨ ਈ ਦਾ ਬਹੁਤ ਵਧੀਆ ਰੋਲ ਆ ਜੀ। ਤੇ ਹੁਣ ਜਿਹੜਾ ਆਪਾਂ ਖੀਰਾ ਪਾਇਆ ਜੀ, ਇਹਦੇ ਵਿੱਚ ਹੋ ਗਿਆ ਜੀ ਵਿਟਾਮਿਨ ਸੀ, ਵਿਟਾਮਿਨ ਕੇ, ਤੇ ਜਿਹੜਾ ਆਪਾਂ ਪਾਇਆ ਜੀ ਇਹਦੇ ਵਿੱਚ ਨਾਰੀਅਲ ਦਾ ਤੇਲ, ਸਭ ਤੋਂ ਵਧੀਆ ਜੀ, ਮਤਲਬ ਫੇਸ ਨੂੰ ਠੰਡਕ ਵੀ ਦੇਊਗਾ, ਜਿਹੜੀ ਸਾਰੀ ਖੁਸ਼ਕੀ ਉਹ ਖਤਮ ਹੋਊਗੀ, ਫੇਸ ਤੇ ਇੱਕ ਅਲੱਗ ਤਰ੍ਹਾਂ ਦਾ ਨਿਖਾਰ, ਮਤਲਬ ਇੱਕ ਚਮਕ ਜੀ ਲਿਆਉਂਦਾ ਜੀ।
ਠੀਕ ਹੈ ਜੀ। ਹੂੰ। ਗਲੋ ਜਾਊਗਾ।
ਸੋ ਇਹ ਹਾਂਜੀ, ਤੇਲ ਇਹਦੇ ਵਿੱਚ ਤੁਸੀਂ ਜ਼ਰੂਰ ਪਾ ਲਿਓ, ਕਿਸੇ ਦਾ ਵੀ ਪਾ ਲਿਓ ਜੋ ਵੀ ਤੁਹਾਨੂੰ ਪਸੰਦ ਹੋਵੇ। ਤੇ ਇਹ ਜਿਹੜੀ ਆਪਾਂ ਪਾਈ ਹੈ ਜੀ ਵਿਟਾਮਿਨ ਈ ਦੇ ਕੈਪਸੂਲ, ਇਹਦੇ ਨਾਲ ਤਾਂ ਹੋਰ ਵੀ ਜਿਹੜਾ ਨਿਖਾਰ ਉਹ ਵਧੀਆ ਆਊਗਾ।
ਹੂੰ।
ਜੋ ਵੀ ਪਿਗਮੈਂਟੇਸ਼ਨ ਹੁੰਦੀ ਹੈਗੀ, ਜਾਂ ਕਹਿ ਸਕਦੇ ਹਾਂ ਵੀ ਆਪਣੇ ਬਹੁਤ ਹੀ ਜ਼ਿਆਦਾ ਛਾਈਆਂ ਹੋ ਜਾਂਦੀਆਂ, ਕਈ ਪ੍ਰਕਾਰ ਦੀਆਂ ਹੁੰਦੀਆਂ ਨੇ ਜੀ ਇਹ ਵੀ, ਤੇ ਉਹ ਵੀ ਸਹੀ ਹੋਣਗੀਆਂ ਜੀ।
ਹੂੰ।
ਇਹ ਕਾਹਦੇ ਨਾਲ ਹੁੰਦੀ? ਕਿਉਂਕਿ ਆਪਾਂ ਕਈ ਵਾਰ ਕੈਮੀਕਲ ਵਾਲੀਆਂ ਚੀਜ਼ਾਂ ਯੂਜ਼ ਕਰੀ ਜਾਂਦੇ ਹਾਂ, ਜਿਵੇਂ ਆਪਾਂ ਬਲੀਚ ਕਰਵਾਈ ਜਾਂਦੇ ਹਾਂ, ਫੇਸ਼ੀਅਲ ਕਰਵਾਈ ਜਾਂਦੇ ਹਾਂ, ਉਹਦੀ ਵਜ੍ਹਾ ਕਰਕੇ ਅਨੇਕਾਂ ਹੀ ਪ੍ਰੋਬਲਮ ਆਉਂਦੀਆਂ ਨੇ, ਉਹ ਇਹਦੇ ਨਾਲ ਸਹੀ ਹੁੰਦੀਆਂ ਨੇ। ਤੇ ਇੱਕ ਇਹ ਬਲੀਚ ਦਾ ਕੰਮ ਵੀ ਕਰਦਾ ਜਿਹੜਾ ਆਪਾਂ ਇਹਦੇ ਵਿੱਚ ਪਾਇਆ ਜੀ ਖੀਰਾ, ਉਹ ਇੱਕ ਬਲੀਚਿੰਗ ਦਾ ਕੰਮ ਕਰਦਾ, ਬਹੁਤ ਵਧੀਆ ਨਿਖਾਰ ਲਿਆਉਂਦਾ ਗਾ।
ਹਾਂਜੀ।
ਤੇ ਹੁਣ ਜਿਹੜੇ ਇਹਦੇ ਵਿੱਚ ਪਾਇਆ ਜੀ ਵਿਟਾਮਿਨ ਈ ਦੇ ਦੋ ਕੈਪਸੂਲ, ਤੇ ਉਹਨਾਂ ਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਵਧੀਆ ਜਿਹੜੀ ਕਰੀਮ ਆ ਉਹ ਤਿਆਰ ਕਰਕੇ ਰੱਖ ਲਾਂਗੇ ਜੀ।
ਠੀਕ ਹੈ ਜੀ, ਹੁਣ ਇਹਨੂੰ ਘੋਲ ਲੈਣਾ ਦੁਬਾਰਾ ਫੇਰ।
ਹਾਂਜੀ।
ਤੇ ਲਓ ਜੀ, ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਕਿੰਨੀ ਵਧੀਆ ਜਿਹੜੀ ਕਰੀਮ ਆ ਬਣ ਕੇ ਤਿਆਰ ਹੋਈ ਹੈ ਜੀ।
ਹੂੰ। ਹਾਂਜੀ।
ਤੇ ਖੀਰੇ ਦੀ ਬਸ ਜਿੰਨੀ ਕੁ ਮਤਲਬ ਜ਼ਰੂਰਤ ਹੋਵੇ ਓਨਾ ਕੁ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਵਧੀਆ ਜਿਹੜੀ ਕਰੀਮ ਆ ਉਹ ਆਪਣੀ ਵਧੀਆ ਬਣ ਕੇ ਤਿਆਰ ਹੋ ਗਈ ਜੀ।
ਇਹਨੂੰ ਕਿੰਨੇ ਦਿਨ ਰੱਖ ਸਕਦੇ ਆ ਰਮਨ ਆਪਾਂ?
ਇਹਨੂੰ ਆਪਾਂ ਦਸ ਕੁ ਦਿਨ ਹੀ ਰੱਖ ਸਕਦੇ ਹਾਂ ਜੀ, ਕਿਉਂਕਿ ਜਿਹੜਾ ਇਹਦੇ ਵਿੱਚ ਖੀਰਾ ਪਾਇਆ ਗਾ ਉਹ ਖਰਾਬ ਹੋਣ ਦੇ ਵੀ ਜ਼ਿਆਦਾ ਚਾਂਸ ਹੁੰਦੇ ਆ।
ਹੂੰ।
ਇਸ ਕਰਕੇ ਇਹਨੂੰ ਆਪਾਂ ਫਰਿੱਜ 'ਚ ਹੀ ਰੱਖਣਾ ਗਾ ਜੀ। ਤੇ ਇਹਨੂੰ ਆਪਾਂ ਸਟੋਰ ਕਰਕੇ ਕਿਸੇ ਵੀ ਕੰਟੇਨਰ 'ਚ ਸਟੋਰ ਕਰਕੇ ਫਰਿੱਜ 'ਚ ਰੱਖ ਦਾਂਗੇ ਜੀ। ਤੇ ਰਾਤ ਨੂੰ ਸੌਣ ਤੋਂ ਪਹਿਲਾਂ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਆਪਾਂ ਚੰਗੀ ਤਰ੍ਹਾਂ ਫੇਸ ਤੇ ਅਪਲਾਈ ਕਰ ਲੈਣਾ।
ਠੀਕ ਹੈ ਜੀ। ਠੀਕ ਹੈ, ਪਹਿਲਾਂ ਧੋ ਕੇ ਜਿਵੇਂ ਹੁਣ ਆਪਾਂ ਚੰਗੀ ਤਰ੍ਹਾਂ ਫੇਸ ਨੂੰ ਮੰਨ ਲਾ ਫੇਸ ਵਾਸ਼ ਵਗੈਰਾ ਕਰਕੇ ਤੇ ਉਸ ਤੋਂ ਬਾਅਦ ਫਿਰ ਇਹਨੂੰ ਅਪਲਾਈ ਕਰਨਾ ਹੈ।
ਹਾਂਜੀ ਹਾਂਜੀ, ਫੇਸ ਤੇ ਲਗਾ ਸਕਦੇ ਹਾਂ, ਹੱਥਾਂ ਬਾਹਾਂ ਤੇ ਲਗਾ ਸਕਦੇ ਹਾਂ, ਤੇ ਬਹੁਤ ਵਧੀਆ ਆਪਾਂ ਨੂੰ ਫਰਕ ਮਹਿਸੂਸ ਹੋਊਗਾ। ਟੈਨਿੰਗ ਆ ਜਿਹੜੀ ਉਹ ਵੀ ਰਿਮੂਵ ਹੋਊਗੀ, ਕਿਉਂਕਿ ਫੇਸ ਕੇਅਰ ਕਰਨੀ ਵੀ ਜ਼ਰੂਰੀ ਹੈ ਜੀ। ਜਿਵੇਂ ਆਪਾਂ ਬਾਡੀ ਕੇਅਰ ਕਰਦੇ ਹਾਂ ਸਾਰਾ ਦਿਨ, ਜਿਵੇਂ ਹੁਣ ਆਪਾਂ ਗਰਮੀਆਂ ਦੌਰਾਨ ਆਪਾਂ ਨੇ ਮਤਲਬ ਵੀ ਗਰਮੀ ਬਹੁਤ ਜ਼ਿਆਦਾ ਆ ਗਈ, ਨਹਾ ਲਓ, ਉਸ ਪ੍ਰਕਾਰ ਹੀ ਫੇਸ ਨੂੰ ਵੀ ਹੁਣ ਜਿਵੇਂ ਇਹ ਬਾਹਰ ਰਹਿੰਦਾ ਜੀ ਸੰਪਰਕ, ਜਿਵੇਂ ਧੁੱਪ 'ਚ ਬਹੁਤ ਹੀ ਜ਼ਿਆਦਾ ਗਰਮੀ ਹੁੰਦੀ ਹੈ, ਪਸੀਨਾ ਆਉਂਦਾ, ਅਨੇਕਾਂ ਹੀ ਪ੍ਰੋਬਲਮ ਆਉਂਦੀਆਂ ਨੇਗੀਆਂ। ਇਸ ਕਰਕੇ ਜਿਹੜੀ ਰਾਤ ਨੂੰ ਮਤਲਬ ਫੇਸ ਕੇਅਰ ਕਰਨੀ ਬਹੁਤ ਜ਼ਰੂਰੀ ਹੁੰਦਾ। ਤੇ ਇਹ ਜਿਹੜੀ ਕਰੀਮ ਲਾ ਕੇ ਆਪਣਾ ਫੇਸ ਹੈ ਉਹ ਜਿਹੜੀਆਂ ਪ੍ਰੋਬਲਮ ਆਉਂਦੀਆਂ ਨੇਗੀਆਂ ਉਹਨਾਂ ਤੋਂ ਆਪਾਂ ਮੁਕਤੀ ਪਾ ਸਕਦੇ ਹਾਂ। ਸੋ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।